ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਹਰ ਵਾਰੀ ਦੀ ਤਰ੍ਹਾਂ ਇਸ ਵਾਰ ਵੀ ਮੈਂ ਬਹੁਤ ਸੌਖਾ design ਲੈ ਕੇ ਹਾਜ਼ਰ ਹੋਈ ਹਾਂ ਤੁਹਾਡੇ ਵਾਸਤੇ। Design ਜਿਹੜਾ ਬਣਦਾ ਜੀ, ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਹੈ। ਦੇਖੋ ਕਿੰਨਾ ਸੋਹਣਾ ਲੱਗਦਾ ਇਹ design. ਇਹ design ਹੈ ਜਿਹੜਾ, ਇਹਨੂੰ ਬਣਾਉਣ ਵਾਸਤੇ ਆਪਾਂ ਨੇ ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ, ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਲੈ ਕੇ ਦੋ ਕੁੰਡੇ ਆਪਾਂ ਨੇ ਫਾਲਤੂ ਰੱਖ ਲੈਣੇ ਜੀ। ਚਲੋ ਜੀ, design ਆਪਾਂ ਕਰਦੇ ਹਾਂ ਸ਼ੁਰੂ। ਪਹਿਲੀ ਸਿਲਾਈ ਆਪਾਂ ਆਪਣੀ ਸਿੱਧੀ ਪਾਉਂਗੇ ਜੀ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਆ ਕਰੋ ਜੀ, ਤਾਂ ਹੀ ਫਿਰ ਸਮਝ ਲੱਗਦੀ ਹੈ design ਦੀ। ਤਿੰਨ ਤਿੰਨ ਦੇ ਹਿਸਾਬ ਨਾਲ ਕੁੰਡੇ ਪਾ ਕੇ ਆਪਾਂ ਨੇ ਦੋ ਕੁੰਡੇ ਰੱਖੇ ਆ ਜੀ ਇਹ ਫਾਲਤੂ। ਆਹ ਸਿਲਾਈ ਆਪਾਂ ਨੇ ਆਪਣੀ ਸਿੱਧੀ ਪਾ ਲਈ। ਹੁਣ ਆਪਾਂ ਆ ਗਏ ਜੀ ਉਲਟੀ ਸਿਲਾਈ ਤੇ। ਉਲਟੀ ਸਿਲਾਈ ਪਾਉਂਗੇ ਜੀ ਆਪਾਂ ਆਪਣੀ ਪੂਰੀ ਉਲਟੀ ਉਲਟੀ। ਫਟਾਫਟ ਬਣਨ ਵਾਲਾ design ਹੈ ਜੀ ਇਹ, ਬਣ ਕੇ ਬਹੁਤ ਸੋਹਣਾ ਲੱਗਦਾ, ਮੋਟਾ ਮੋਟਾ design ਬਣਦਾ ਇਹ। ਇਹ ਜਿਹੜੀ ਉੱਨ ਹੈ ਜੀ, ਇਹ ਵਰਧਮਾਨ ਦੀ ਉੱਨ ਹੈ, ਖੁੱਲ੍ਹੀ ਉੱਨ ਹੈ ਇਹ। ਸੱਤਰ ਰੁਪਏ ਦੀ ਸੌ ਗ੍ਰਾਮ ਆਉਂਦੀ ਹੈ ਜੀ ਇਹ। ਇਹਦੇ ਵਾਸਤੇ ਆਪਾਂ ਨੂੰ ਦਸ ਨੰਬਰ ਦੀ ਸਿਲਾਈ ਚਾਹੀਦੀ ਹੁੰਦੀ ਹੈ। ਮੈਂ ਦਸ ਨੰਬਰ ਦੀ ਸਿਲਾਈ ਲਾਈ ਹੋਈ ਹੈ। ਇੱਕ ਸਿਲਾਈ ਆਪਾਂ ਨੇ ਆਪਣੀ ਸਿੱਧੀ ਪਾ ਲਈ ਤੇ ਇੱਕ ਪਾ ਲਈ ਉਲਟੀ। ਹੁਣ ਆਪਾਂ ਪਾਉਂਗੇ ਜੀ design.
ਪਹਿਲਾ ਕੁੰਡਾ ਆਪਾਂ ਆਪਣਾ ਚਾਹੇ ਬੁਣ ਲਓ, ਚਾਹੇ ਬਿਨਾਂ ਬੁਣਿਆ ਉਤਾਰ ਲਓ। ਉਸ ਤੋਂ ਅੱਗੇ ਜਿਹੜੇ ਤਿੰਨ ਕੁੰਡੇ ਜੀ ਇਹਨਾਂ 'ਚ design ਬਣਨਾ, ਦੇਖੋ design ਕਿਵੇਂ ਬਣਨਾ। ਤਿੰਨੇ ਕੁੰਡੇ ਜਿਹੜੇ ਆਪਾਂ ਨੇ ਆਪਣੇ ਇਸ ਤਰ੍ਹਾਂ ਇਕੱਠੇ ਲੈ ਲੈਣੇ ਜੀ ਉਲਟੇ। ਆਪਾਂ ਨੇ ਇਹਨਾਂ ਦਾ ਇੱਕ ਕੁੰਡਾ ਬਣਾ ਦੇਣਾ, ਸਿਲਾਈ ਵਿੱਚੋਂ ਨਹੀਂ ਉਤਾਰਨਾ। ਇਸ ਤਰ੍ਹਾਂ ਆਪਾਂ ਨੇ ਸਿਲਾਈ ਨਾਲ ਧਾਗੇ ਨੂੰ ਵਲ ਮਾਰ ਲੈਣਾ। ਫਿਰ ਆਪਾਂ ਨੇ ਇਹਨਾਂ ਨੂੰ ਦੁਬਾਰਾ ਬੁਣ ਦੇਣਾ ਤਿੰਨਾਂ ਕੁੰਡਿਆਂ ਨੂੰ। ਤਿੰਨ ਦੇ ਤਿੰਨ ਕੁੰਡੇ ਰਹਿ ਗਏ ਜੀ, ਇਹ design ਬਣ ਗਿਆ। ਇੱਕ ਵਾਰੀ ਫੇਰ ਦੇਖੋ ਧਿਆਨ ਨਾਲ, ਇਹ ਕੁੰਡੇ ਆ ਜਿਹੜੇ ਤਿੰਨ ਇਕੱਠੇ ਲੈ ਲੈਣੇ ਉਲਟੇ ਪਾਸੇ ਤੋਂ ਆਪਾਂ ਨੇ, ਸਿੱਧਾ ਨਹੀਂ ਬੁਣਨਾ, ਉਲਟਾ। ਇਸ ਤਰ੍ਹਾਂ ਬੁਣ ਕੇ ਆਹ ਇੱਕ ਆਪਾਂ ਨੇ ਜਾਲੀ ਬਣਾ ਦੇਣੀ ਕੁੰਡਾ ਵਧਾਉਣ ਵਾਸਤੇ। ਤਿੰਨੇ ਕੁੰਡੇ ਆਪਾਂ ਨੇ ਫੇਰ ਇਕੱਠੇ ਬੁਣ ਲੈਣੇ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾ ਲੈਣੀ ਜੀ। ਤਿੰਨ ਤਿੰਨ ਕੁੰਡੇ ਇਕੱਠੇ ਲਈ ਜਾਣੇ, ਤਿੰਨਾਂ ਦਾ ਇੱਕ ਬਣਾ ਕੇ ਇਸ ਤਰ੍ਹਾਂ ਆਪਾਂ ਨੇ ਇੱਕ ਜਾਲੀ ਬਣਾ ਦੇਣੀ। ਆਹ ਦੇਖੋ, ਆਹ ਧਾਗਾ ਜਿਹੜਾ ਇਸ ਤਰ੍ਹਾਂ ਸਿਲਾਈ ਦੇ ਨਾਲ ਇਸ ਤਰ੍ਹਾਂ ਆਪਾਂ ਨੇ ਵਲ ਮਾਰ ਦੇਣਾ। ਫਿਰ ਆਪਾਂ ਨੇ ਉਹਨਾਂ ਨੂੰ ਫੇਰ ਤਿੰਨਾਂ ਨੂੰ ਦੁਬਾਰਾ ਬੁਣ ਲੈਣਾ। ਪੂਰੀ ਸਿਲਾਈ ਆਪਾਂ ਨੇ ਆਪਣੀ ਇਸ ਤਰ੍ਹਾਂ ਹੀ ਪਾਉਣੀ ਹੈ। ਆਪਣੀ ਇਹ ਪੂਰੀ ਸਿਲਾਈ ਪੈ ਗਈ ਜੀ, ਕੋਈ ਕੁੰਡਾ ਇਹਦੇ ਵਿੱਚ ਵਧਿਆ ਘਟਿਆ ਨਹੀਂ ਜੀ। ਆਹ ਇੱਕ ਕੁੰਡਾ ਜਿਹੜਾ ਅਖੀਰਲਾ, ਇਹਨੂੰ ਵੀ ਆਪਾਂ ਇਸ ਤਰ੍ਹਾਂ ਉਲਟਾ ਹੀ ਬੁਣ ਲੈਣਾ। ਦੇਖੋ ਜੀ, design ਬਣ ਗਿਆ, ਕਿੰਨਾ ਮੋਟਾ ਮੋਟਾ design ਬਣਦਾ। ਹੁਣ ਆਪਾਂ ਆ ਗਏ ਉਲਟੀ ਸਿਲਾਈ 'ਚ। ਉਲਟੀ ਸਿਲਾਈ ਹੈ ਜਿਹੜੀ ਆਪਾਂ ਨੇ ਇਹ ਆਪਣੀ ਪੂਰੀ ਉਲਟੀ ਉਲਟੀ ਪਾ ਲੈਣੀ, ਸਾਰੇ ਕੁੰਡੇ ਬੁਣ ਲੈਣੇ ਆਪਾਂ ਨੇ।
ਉਲਟੇ ਪਾਸੇ ਤੇ ਇਹਨੇ ਉਲਟਾ ਉਲਟਾ ਹੀ ਬੁਣ ਹੋਣਾ, ਕੋਈ ਕੁੰਡਾ ਵਿੱਚ ਸਿੱਧਾ ਨਹੀਂ ਬੁਣਨਾ। ਆਪਾਂ ਨੇ ਉਲਟੀ ਸਿਲਾਈ ਪਾ ਲਈ। design ਆਪਣਾ ਬਣ ਕੇ ਹੋ ਗਿਆ ਜੀ ਤਿਆਰ। ਹੁਣ ਆਪਾਂ ਨੇ ਫੇਰ ਇੱਕ ਸਿਲਾਈ ਇੱਧਰੋਂ ਸਿੱਧੀ ਅਤੇ ਇੱਕ ਉਲਟੀ ਪਾ ਕੇ ਫੇਰ ਆਪਾਂ ਨੇ ਸਿਲਾਈ ਉਹ ਇੱਕ ਸਿਲਾਈ 'ਚ design ਪਾਉਣਾ। ਇੱਕੋ ਸਿਲਾਈ ਦਾ design ਹੈ ਜੀ ਇਹ। ਇਹਦੇ ਵਿੱਚ ਇੱਕ ਸਿੱਧੀ ਸਿਲਾਈ, ਇੱਕ ਉਲਟੀ ਸਿਲਾਈ ਪੈ ਜਾਣੀ, ਫੇਰ ਇੱਕ ਸਿਲਾਈ 'ਚ design ਪਾ ਕੇ ਫੇਰ ਉਲਟੀ ਸਿਲਾਈ ਪੈ ਜਾਣੀ, ਫੇਰ ਉਲਟੀ ਸਿੱਧੀ ਸਿਲਾਈ ਪਾ ਕੇ ਇਸ ਤਰ੍ਹਾਂ ਆਪਾਂ ਨੇ design ਨੂੰ ਅੱਗੇ ਤੋਂ ਅੱਗੇ ਤਿਆਰ ਕਰਦੇ ਜਾਣਾ। ਦੇਖੋ ਜੀ, design ਬਣ ਕੇ ਕਿੰਨਾ ਸੋਹਣਾ ਲੱਗਦਾ। ਫਟਾਫਟ ਬੁਣ ਲਓ ਜੀ, ਆਪਣੀ ਕੋਟੀ 'ਚ ਪਾ ਲਓ, ਜਾਕਟ ਵਿੱਚ ਪਾ ਲਓ, ਬੱਚਿਆਂ ਦੇ ਸਵੈਟਰ ਕੋਟੀ ਵਿੱਚ ਪਾ ਲਓ, ਬਹੁਤ ਸੋਹਣਾ ਲੱਗਦਾ ਇਹ design ਬਣ ਕੇ। design ਬਣਾ ਕੇ ਜ਼ਰੂਰ ਦੇਖਿਓ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਆ ਕਰੋ। ਜੇ ਤੁਸੀਂ ਚੈਨਲ 'ਤੇ ਪਹਿਲੀ ਵਾਰੀ ਹੁੰਦੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ 'ਚ। ਜਦ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।